ਤਰਨਤਾਰਨ ਦੇ ਵਿੱਚ ਖੁਸ਼ੀਆਂ ਮੌਤ ਦੇ ਵਿੱਚ ਤਬਦੀਲ ਹੋ ਗਈਆਂ, ਖੁਸ਼ੀਆਂ ਗਮੀ ਦੇ ਵਿੱਚ ਤਬਦੀਲ ਹੋ ਗਈਆਂ। ਡੀਜੇ ਲੱਗਾ ਸੀ, ਹੱਸ ਰਹੇ ਸੀ, ਨੱਚ ਰਹੇ ਸੀ, ਟੱਪ ਰਹੇ ਸੀ। ਅਚਾਨਕ ਗੋਲੀ ਠਾਹ ਕਰਕੇ ਵੱਜੀ ਤਾਂ ਇੱਕ ਨੌਜਵਾਨ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਨੌਜਵਾਨ ਨੂੰ ਜਦੋਂ ਗੋਲੀ ਲੱਗੀ ਤਾਂ ਡੀਜੇ ਉੱਪਰ ਗਾਣੇ ਚੱਲ ਰਹੇ ਸਨ ਤੇ ਭੰਗੜਾ ਪਾ ਰਿਹਾ ਸੀ। ਇੱਕਦਮ ਗੋਲੀ ਚੱਲੀ ਤੇ ਧਰਤੀ ਤੇ ਡਿੱਗ ਪਿਆ। ਡੀਜੇ ਬੰਦ ਕਰਕੇ ਜਦੋਂ ਉਸ ਨੂੰ ਚੱਕਿਆ, ਦੇਖਿਆ ਤਾਂ ਉਸ ਦੇ ਗੋਲੀ ਲੱਗੀ ਹੋਈ ਸੀ, ਕੁਝ ਹੀ ਸਾਹ ਬਚੇ ਸਨ। ਹਸਪਤਾਲ ਲਿਜਾਂਦਿਆਂ ਲਿਜਾਂਦਿਆਂ ਰਸਤੇ ਦੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ। ਖੁਸ਼ੀਆਂ ਸਾਰੀਆਂ ਗਮੀ ਦੇ ਵਿੱਚ ਤਬਦੀਲ ਹੋ ਗਈਆਂ। ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਉਹ ਖਡੂਰ ਸਾਹਿਬ ਦਾ ਰਹਿਣ ਵਾਲਾ ਹੈ। ਨਾਮ ਹੈ ਉਸ ਦਾ ਗੁਰਸੇਵਕ ਸਿੰਘ, ਬੱਤੀ ਸਾਲ ਦਾ ਹੈ। ਬੱਤੀ ਸਾਲ ਦਾ ਨੌਜਵਾਨ ਆਰਮੀ ਦੇ ਵਿੱਚ ਨੌਕਰੀ ਕਰਦਾ ਸੀ। ਛੁੱਟੀਆਂ ਲੈ ਕੇ ਆਇਆ ਸੀ ਆਪਣੇ ਵਿਆਹ ਦੇ ਲਈ। ਸਿਰਫ ਪੰਜ ਦਿਨ ਹੋਏ ਸੀ ਗੁਰਸੇਵਕ ਸਿੰਘ ਦੇ ਵਿਆਹ ਨੂੰ। ਵਿਆਹ ਤੋਂ ਬੜਾ ਚਾਅ ਸੀ, ਬੜਾ ਜੋੜਾ ਖੁਸ਼ ਸੀ। ਵਿਆਹ ਦੇਖਣ ਦੇ ਲਈ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ ਗਿਆ। ਤਰਨ ਤਾਰਨ ਦੇ ਵਿੱਚ ਵਿਆਹ ਤੇ ਖੁਸ਼ੀ-ਖੁਸ਼ੀ ਗਏ। ਜਦੋਂ ਉੱਥੇ ਸਾਰਾ ਖਾਧਾ ਪੀਤਾ, ਗੱਲਾਂ ਬਾਤਾਂ ਕੀਤੀਆਂ, ਸ਼ਾਮ ਨੂੰ ਡੀਜੇ ਚੱਲਦਾ ਪਿਆ ਸੀ। ਚੱਲਦੇ ਡੀਜੇ ਦੇ ਵਿੱਚ ਉਸ ਨੂੰ ਗੋਲੀ ਲੱਗ ਗਈ। ਗੋਲੀ ਕਿਹਨੇ ਮਾਰੀ, ਕਿਵੇਂ ਲੱਗੀ, ਇਹ ਜਾਂਚ ਦਾ ਵਿਸ਼ਾ ਹੈ, ਪਰ ਗੁਰਸੇਵਕ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਪ੍ਰਸ਼ਾਸਨ ਪਹੁੰਚਿਆ। ਪੁਲਿਸ ਪ੍ਰਸ਼ਾਸਨ ਨੇ ਜਿਸ ਦੇ ਉੱਪਰ ਸ਼ੱਕ ਸੀ ਗੋਲੀ ਉਸ ਦੇ ਕੋਲੋਂ ਚੱਲੀ ਹੈ, ਉਸ ਦਾ ਪਿਸਟਲ ਵੀ ਬਰਾਮਦ ਕਰ ਲਿਆ ਹੈ ਤੇ ਜਿਹੜੇ ਨੌਜਵਾਨ ਤੋਂ ਗੋਲੀ ਚੱਲੀ ਹੈ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਉਸ ਦੇ ਉੱਪਰ ਮਰਡਰ ਕਰਨ ਦਾ ਮਾਮਲਾ ਦਰਜ ਕਰ ਦਿੱਤਾ ਹੈ। ਇਹ ਜਿਹੜੀ ਘਟਨਾ ਵਾਪਰੀ ਹੈ ਤਰਨ ਤਾਰਨ ਦੇ ਵਿੱਚ ਵਾਪਰੀ ਹੈ। ਜਿਸ ਨੌਜਵਾਨ ਦੀ ਮੌਤ ਹੋਈ ਹੈ ਉਹ ਖਡੂਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਉਸ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਸੀ ਤੇ ਪਰ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ ਨੇ। ਨਵੀਂ ਵਿਆਹੀ ਨਵੀਂ ਵਿਆਹੀ ਲੜਕੀ ਭੁੱਬਾ ਮਾਰ-ਮਾਰ ਰੋ ਰਹੀ ਹੈ, ਪਰ ਗੁਰਸੇਵਕ ਸਿੰਘ ਗੂੜ੍ਹੀ ਨੀਂਦ ਸੌਂ ਗਿਆ ਹੈ, ਮੌਤ ਦੀ ਨੀਂਦ ਸੌਂ ਗਿਆ ਹੈ। ਉਸ ਨੂੰ ਕੋਈ ਨਹੀਂ ਪਤਾ ਕਿ ਉਸ ਦਾ ਕੋਈ ਸਾਥੀ ਵੀ ਹੈ ਜਾਂ ਕੋਈ ਉਸ ਨੂੰ ਕੋਈ ਪੁਕਾਰ ਰਿਹਾ ਹੈ। ਅੱਜ ਦੀ ਖਬਰ ਦੇ ਵਿੱਚ ਬਸ ਇੰਨਾ ਹੀ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੁੰਦੇ ਹਾਂ। ਤਬ ਤੱਕ ਲਈ ਸਤਿ।